ਮੇਰੇ ਲਈ ਕੋਈ ਇਹ ਨਹੀਂ ਵੀ ਮੇਰੇ ਲਈ ਨਵੇਂ ਚਿਹਰੇ ਨੇ, ਇਹ ਸਾਰੇ ਸਾਡੇ ਪਰਿਵਾਰਕ ਮੈਂਬਰ ਨੇ। ਤੇ ਮੈਂ ਜਿੰਨੇ ਵੀ ਘਰਾਂ 'ਚ ਗਿਆ ਤੇ ਉੱਥੇ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ ਵੀ ਅਸੀਂ ਵੋਟ ਨਹੀਂ ਪਾਣੀ। ਉਹਨੇ ਇਹੀ ਕਿਹਾ ਵੀ ਆਪਾਂ ਡਾਕਟਰ ਸਾਹਿਬ ਨੂੰ ਵੋਟ ਪਾਵਾਂਗੇ। ਬਾਕੀ ਨਾਲ ਸਾਡੇ ਅ, Bunty ਜੀ ਨੇ, ਜਿਹੜੇ ਸਾਡੇ ਕੈਂਡੀਡੇਟ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਇਹਨਾਂ ਦਾ ਵੀ ਉਹਨੇ ਬਹੁਤ ਰਿਗਾਰਡ ਕੀਤਾ। ਕੁਛ ਅ, ਘਰਾਂ 'ਚ ਗਿਆ, ਕੁਛ ਗਲੀਆਂ 'ਚ ਵੀ ਗਿਆ, ਜਿਹੜੀਆਂ ਚੀਜ਼ਾਂ ਉਹ ਰਹਿੰਦੀਆਂ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਥੋੜੇ ਟਾਈਮ ਦੇ ਵਿੱਚ ਇਹ ਜਿਹੜੀਆਂ ਗਲੀਆਂ ਵੀ, ਸਰਪੰਚ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਉਹ ਪੈਸੇ ਪਾਤੇ ਹੋਏ ਆ। ਕੁਛ ਜਿਹੜੀਆਂ ਗਲੀਆਂ ਰਹਿੰਦੀਆਂ, ਮੇਰੇ ਖਿਆਲ ਜ਼ਿਆਦਾ ਗਲੀਆਂ ਨਹੀਂ ਰਹਿੰਦੀਆਂ ਪਿੰਡਾਂ 'ਚ, ਉਹ ਵੀ ਬਹੁਤ ਜਲਦ ਬਣ ਜਾਣਗੀਆਂ। ਬਾਕੀ ਡਾਕਟਰ ਸਾਹਿਬ ਦਾ ਜਿਹੜਾ ਚਿਹਰਾ ਹੈ, ਉਹ ਸਾਰੇ ਲੋਕ ਬਹੁਤ ਲਾਈਕ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਲਾਈਕ ਕਰਦੇ ਆ। ਸਾਡੇ ਐਮਐਲਏ ਸਾਹਿਬ ਇਸ਼ਾਂਕ ਜੀ ਉਹਨਾਂ ਨੂੰ ਲਾਈਕ ਕਰਦੇ। ਕੋਈ ਕੰਮਾਂ 'ਚ ਕੋਈ ਕਮੀ ਨਹੀਂ ਆਈ।
ਕਵਰੇਜ ਦੇ ਲਈ ਮੈਂ ਧੰਨਵਾਦ ਕਰਦਾ ਹਾਂ। ਤੇ ਹੰਗਾਰੇ ਦੀ ਗੱਲ ਮੈਂ ਪਹਿਲਾਂ ਵੀ ਕਰਦਾ ਰਿਹਾ ਜੀ, ਹੰਗਾਰਾ ਜਿੱਥੇ ਵੀ ਜਾਂਦੇ ਆ ਸਾਰੇ ਪਾਸੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਆ ਤੇ ਹਰ ਪਾਸੇ ਡਾਕਟਰ ਰਾਜ ਡਾਕਟਰ ਰਾਜ ਹੋਈ ਪਈ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਡਾਕਟਰ ਰਾਜ ਜੀ ਨੇ ਕੰਮੇ ਹੀ ਇੰਨੇ ਕੁ ਕਰ ਦਿੱਤੇ ਹੋ ਆ ਕਿ ਲੋਕੀ ਤਾਂ ਇਹ ਕਹਿੰਦੇ ਸਾਨੂੰ ਆਉਣ ਦੀ ਲੋੜ ਨਹੀਂ, ਪਰ ਫੇਰ ਵੀ ਸਾਡਾ ਜਿਹੜਾ ਆ ਹਰ ਘਰ ਤੱਕ ਅਪਰੋਚ ਕਰਨੀ ਸਾਡਾ ਫਰਜ਼ ਬਣਦਾ ਹੈ।